ਆਇਆ ਤਾ ਕਾ ਸਫਲ ਹੈ, ਪਰ ਉਪਕਾਰੀ ਹੋਏ। ਦੁਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਪੂਰਨ ਦੇਖਿਓ ਆਤਮਾ, ਦ્વੈਤ ਹੈ ਸਰਬ ਨਿਵਾਰ। ਭਈ ਸ਼ਾਂਤ ਮਨ ਸੰਤ ਜੋ, ਤਿਨ ਪਦ ਨਮੋ ਹਮਾਰ। ਜੁਗੋ ਜੁਗ ਅਟਲ ਸਤਿਗੁਰੂ, ਚਬਰ ਛਤਰ ਤਖਤ ਦੇ ਮਾਲਕ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਸੁਭਾਏਮਾਨ ਜੁੜ ਬੈਠੀ ਸਾਧ ਸੰਗਤ ਸਤਸੰਗੀ ਜਨੋ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਕਰੋ ਜੀ ਪ੍ਰਵਾਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਵੱਡੇ ਭਾਗ ਨੇ ਆਪ ਜੀ ਸਮੂਹ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸੰਗਤਾਂ ਦੇ, ਜੋ ਸੇਵਾ ਅਤੇ simran ਦੇ ਪੁੰਜ ਸ਼੍ਰੀਮਾਨ santbaba ਬਲਵੰਤ ਸਿੰਘ ਜੀ ਮਹਾਰਾਜ ਲੰਗਰਾਂ ਵਾਲੇ Rara Sahib ਵਾਲਿਆਂ ਦੀ ਅਠਾਰ੍ਹਵੀਂ ਸਾਲਾਨਾ ਬਰਸੀ ਤੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਕਰ ਰਹੇ ਹੋ। ਸਾਧ ਸੰਗਤ ਜੀ, ਇਸ ਨਗਰ ਦੀ ਧਰਤੀ ਧੰਨ ਹੈ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਤੇ ਪਾਵਨ ਧਰਤੀ, ਜਿਸ ਧਰਤੀ ਤੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਔਰ ਦਾਸ ਤੋਂ ਪਹਿਲਾਂ ਬੇਅੰਤ ਮਹਾਂਪੁਰਖਾਂ ਨੇ ਆਪ ਜੀ ਦੇ ਨਾਲ ਆਪਣੇ ਕਮਾਏ ਹੋਏ ਬਚਨ ਸਾਂਝੇ ਕੀਤੇ ਨੇ। ਸੰਗਤ ਜੀ, ਗਿਰ ਗਿਰ ਮੈਂ ਮਾਣਕ ਨਹੀਂ, ਗੱਜ ਗੱਜ ਮੋਤੀ ਨਾਹੀ।
ਚੰਦਨ ਤਰ ਬਨ ਬਨ ਨਹੀਂ, ਸੰਤ ਨਾ ਪੁਰ ਪੁਰ ਮਾਹੇ। ਗਿਰ ਕਹਿੰਦੇ ਨੇ ਪਹਾੜ ਨੂੰ, ਮਾਊਂਟ ਐਵਰੈਸਟ ਵਰਗੀਆਂ ਉੱਚੀਆਂ ਚੋਟੀਆਂ ਨੇ। ਹਰ ਇੱਕ ਪਹਾੜ ਦੇ ਵਿੱਚ ਕੀਮਤੀ ਰਤਨ ਨਹੀਂ ਹੁੰਦਾ। ਕਿਵੇਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਹਾਥੀ ਦੀ ਟੇਕ ਲੈ ਕੇ ਮੰਗਣ ਵਾਸਤੇ ਆਉਂਦੇ ਨੇ। ਹਰ ਇੱਕ ਹਾਥੀ ਦੇ ਮਸਤਕ ਦੇ ਵਿੱਚ ਮੋਤੀ ਨਹੀਂ ਹੈ। ਸੈਂਕੜੇ ਕਿਲੋਮੀਟਰਾਂ ਦੇ ਜੰਗਲ ਨੇ, ਹਰ ਇੱਕ ਜੰਗਲ ਦੇ ਵਿੱਚ ਚੰਦਨ ਦਾ ਦਰਖਤ ਨਹੀਂ ਹੋਇਆ ਕਰਦਾ। ਕਬੀਰ ਬਾਵਨ ਚੰਦਨੈ ਤਿੰਨ ਹੈ ਏਕ ਸੁਗੰਧ, ਤਿਹ ਮਿਲ ਤੇਊ ਊਤਮ ਭੈ, ਲੋਹ ਕਾਠ ਨਿਰਗੰਧ। ਔਰ ਚੌਥਾ ਪ੍ਰਮਾਣ ਸ਼ਾਸਤਰਾਂ ਨੇ ਦੇਣਾ ਕੀਤਾ ਵੀ ਸੰਤ ਨਾ ਪੁਰ ਪੁਰ ਮਾਹੇ। ਹਰ ਇੱਕ ਨਗਰ ਦੇ ਵਿੱਚ ਸਾਧੂ ਜਨਮ ਨਹੀਂ ਲੈਂਦਾ ਭਾਈ। ਧੰਨ ਸੋ ਵੰਸ, ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਣੇ, ਜਿਨ੍ਹਾਂ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਸ਼੍ਰੀਮਾਨ ਜੀ ਮਹਾਰਾਜ ਜੀ ਦਾ ਜਨਮ ਆਪ ਜੀ ਦੇ ਨਗਰ ਵਿੱਚ ਮਾਤਾ ਇੰਦ ਕੌਰ ਜੀ ਦੀ ਕੁੱਖ ਤੋਂ, ਪਿਤਾ ਬਾਬਾ ਸੁੰਦਰਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਇਸ ਨਗਰ ਵਿੱਚ ਹੁੰਦਾ ਹੈ। ਇੱਕ ਜਨਮ ਕੇ ਕਰਮ ਫਲ ਭੁਗਵੈ ਦੂਜੀ ਦੇਹ। ਸਾਡੇ ਇੱਕ ਜਨਮ ਦੇ ਕਰਮ ਅਗਲੇ ਜਨਮਾਂ ਵਿੱਚ ਦੇਹ ਵਿੱਚ ਪ੍ਰਵੇਸ਼ ਕਰਦੇ ਨੇ ਔਰ ਉਹ ਸਾਡੀ ਪ੍ਰਾਲਬਧ ਬਣ ਜਾਂਦੀ ਹੈ। ਸੋ ਪ੍ਰਾਰਬਧ ਕਹਾਵੀ ਸੁਣ ਅਬ ਸਹਿਤ ਸਨੇਹ। ਇਹ ਅਧਿਆਤਮ ਪ੍ਰਕਾਸ਼ ਗ੍ਰੰਥ ਦੇ ਵਿੱਚ ਗੁਰੂ ਚੇਲੇ ਦਾ ਬਿਰਤਾਂਤ ਹੈ ਸੰਗਤ ਜੀ। ਔਰ ਸਾਡੀ ਪ੍ਰਾਲਬਧ ਦੇ ਅਨੁਸਾਰ ਹੀ ਸਾਨੂੰ ਮਾਤਾ, ਪਿਤਾ, ਭੈਣ, ਭਰਾ, ਪਤੀ, ਪਤਨੀ, ਧੀਆਂ, ਪੁੱਤਰ, ਸਾਕ ਸੰਬੰਧੀ, ਇੱਥੋਂ ਤੱਕ ਕਿ ਜੇ ਜੀਵਨ ਯਾਤਰਾ ਵਿੱਚ ਕੋਈ ਦੋਸਤ ਮਿੱਤਰ ਵੀ ਮਿਲਦਾ, ਉਹ ਵੀ ਪ੍ਰਾਲਬਧ ਕਰਕੇ ਮਿਲਦਾ ਹੈ। ਪਰ ਪ੍ਰਾਲਬਧ ਤੋਂ ਬਿਨਾਂ ਪੂਰਨ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਸੰਗਤ ਵੀ ਕਦੇ ਨਸੀਬ ਨਹੀਂ ਹੁੰਦੀ। ਆਖਦੇ ਹੋ ਸਤਨਾਮ ਸ਼੍ਰੀ। ਸੰਗਤ ਦਾ ਜੀਵ ਤੇ ਬੜਾ ਅਸਰ ਪੈਂਦਾ ਹੈ। ਜਿਹੋ ਜਿਹੀ ਜੀਵ ਸੰਗਤ ਕਰਦਾ ਸੰਗਤ ਜੀ, ਉਸ ਨੂੰ ਉਹੋ ਜਿਹਾ ਰੰਗ ਚੜ੍ਹਨਾ ਹੀ ਚੜ੍ਹਨਾ ਹੈ। ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਵਾਹੋ, ਸਾਕਤ ਸੰਗ ਨਾ ਕੀਜੀਐ ਜਾਂ ਤੇ ਹੋਏ ਬਿਨਾਹੋ। ਮਹਾਂਪੁਰਖਾਂ ਦਾ ਪੂਰਬਲਾ ਕਰਮ ਜਾਗਿਆ। ਸੰਤ ਆਸ਼ਰਮ ਤਬਲਾਨ ਵਿਖੇ ਵੱਡੇ ਸੰਤ ਜੀ ਮਹਾਰਾਜ ਦੇ ਇਸ ਭਲਵਾਨ ਨਗਰ ਦੀ ਧਰਤੀ ਤੋਂ ਦੀਵਾਨ ਸੁਣਨ ਵਾਸਤੇ ਗਏ। ਕਵੀ ਲਿਖਦਾ, ਕਹਿੰਦੇ ਸੰਗਤ ਕਰੀਐ ਸਾਧ ਕੀ ਜੋ ਬੰਦਿਓ ਕਰੇ ਖੁਦਾਏ, ਲੋਹਾ ਕੰਚਨ ਹੋਤ ਹੈ ਦੇਖੋ ਪਾਰਸ ਲਾਏ, ਦੇਖੋ ਪਾਰਸ ਲਾਏ ਮੂਲ ਨਾ ਜਾਣੋ ਹਾਸਾ, ਸਭ ਬਨ ਚੰਦਨ ਹੋਤ ਜਹਾਂ ਬਾਬਨ ਕਾ ਬਾਸਾ। ਕਹਿ ਗਿਰਧਰ ਕਬੀਰ ਆਏ ਨਦੀ ਸੰਸੈ ਕੀ ਤਰੀਐ। ਸੰਗਤ ਜੀ ਵੱਡੇ ਭਾਗ ਜਦ ਹੋਣ ਸੰਗਤ ਸਾਧ ਕੀ ਕਰੀਐ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਮਹਾਂਪੁਰਖਾਂ ਦਾ ਪੂਰਬਲਾ ਕਰਮ ਜਾਗਿਆ। ਦੋ ਭਰਾ ਵੱਡੇ ਹੋਰ ਸਨ, ਪਰ ਸੰਤ ਜੀ ਮਹਾਰਾਜ ਦੇ ਦੀਵਾਨ ਸੁਣ ਕੇ ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉਹਨਾਂ ਦੇ ਹੀ ਹੋ ਕੇ ਰਹਿ ਗਏ। ਆਖਦੇ ਹੋ ਸਤਨਾਮ ਸ਼੍ਰੀ। Rara Sahib ਦੀ ਉਹ ਪਾਵਨ ਧਰਤੀ ਜਿਸ ਧਰਤੀ ਦਾ ਜਰਾ ਜਰਾ ਕਿਣਕਾ ਕਿਣਕਾ ਪਵਿੱਤਰ ਹੈ। ਔਰ ਨਾਲ ਮੈਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਸ ਸਥਾਨ ਦਾ ਦਾਸ ਨਿਮਾਣਾ ਜਿਹਾ ਸੇਵਾਦਾਰ ਹੈ, ਅਠਾਰ੍ਹਵੀਂ ਸਦੀ ਦਾ ਉਹ ਪੁਰਾਤਨ ਸਥਾਨ ਧੰਨ ਧੰਨ ਸ਼੍ਰੀ ਬਾਬਾ ਮਹਿਮੇ ਸ਼ਾਹ ਮਹਾਰਾਜ ਸੰਤ ਮੋਹਰ ਸਿੰਘ ਮਹਿਮੇ ਸ਼ਾਹੀ ਔਰ ਲੋਪੋ ਨਗਰ ਨੂੰ ਇਹ ਮਾਣ ਹੈ ਕਿ ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲਿਆਂ ਦਾ ਜਨਮ ਨਗਰ ਹੈ। ਔਰ ਇਸ ਧਰਤੀ ਦੇ ਉੱਪਰ, ਇਸ ਸਥਾਨ ਦੇ ਉੱਪਰ ਦਾਸ ਦੇ ਵਿੱਦਿਆ ਦਾਤੇ ਮਹਾਂਪੁਰਖ, ਜਿਨ੍ਹਾਂ ਮਹਾਂਪੁਰਖਾਂ ਦੀ ਦਾਸ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਸੰਗਤ ਮਿਲੀ ਔਰ ਦਾਸ ਮਹਾਂਪੁਰਖਾਂ ਦੇ ਨਾਲ ਇਸ ਪਾਵਨ ਸਥਾਨ ਤੇ ਉੱਨੀ ਸੌ ਚੁਰਾਨਵੇਂ ਵਿੱਚ ਦਰਸ਼ਨ ਕਰਨ ਵੀ ਆਇਆ। ਸ਼੍ਰੀ ਮਾਨ ਮਹੰਤ ਬਾਬਾ ਹਮਿੰਦਰ ਸਿੰਘ ਜੀ ਮਹਾਰਾਜ ਮਹਿਮੇ ਸ਼ਾਹੀ, ਜਿਨ੍ਹਾਂ ਨੇ ਆਪ ਜੀ ਦੇ ਨਗਰ ਦੇ ਵਿੱਚ ਕਿਤਨੇ ਵਿਦਿਆਰਥੀਆਂ ਨੂੰ ਵਿੱਦਿਆ ਦਾ ਦਾਨ ਦਿੱਤਾ, ਗੁਰਮਤਿ ਦੀ ਪੜ੍ਹਾਈ ਪੜ੍ਹਾਈ ਗੁਰੂ ਨਾਨਕ ਦੇ ਘਰ ਦੇ ਨਾਲ ਜੋੜਨਾ ਕੀਤਾ। ਇਸ ਸਥਾਨ ਤੇ ਰਹਿ ਕਰਕੇ ਉਹਨਾਂ ਮਹਾਂਪੁਰਖਾਂ ਨੇ ਉੱਨੀ ਸੌ ਬਾਨਵੇਂ ਵਿੱਚ ਜਾ ਕੇ ਦੁਬਾਰਾ ਫੇਰ ਉਸ ਪਾਵਨ ਪਵਿੱਤਰ ਪੁਰਾਤਨ ਸਥਾਨ ਦੀ ਸੇਵਾ ਸਾਂਭੀ, ਡੇਰਾ ਮਹਿਮੇ ਸ਼ਾਹੀ ਲੋਪੋਂ। ਔਰ ਦਾਸ ਦਾ ਪੂਰਬਲਾ ਕਰਮ ਜਾਗਿਆ, ਉਹਨਾਂ ਮਹਾਂਪੁਰਖਾਂ ਦੀ ਸੰਗਤ ਮਿਲੀ। ਸੰਗਤ ਜੀ, Rara Sahib ਦੀ ਉਹ ਪਾਵਨ ਧਰਤੀ ਤੇ ਸ਼੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਨੇ ਫਿਰ ਐਸੀ ਘਾਲਣਾ ਘਾਲੀ, ਪਾਛਨ ਕਰੋਤ ਅਗਰਣੀ ਵਹਿ, ਨਿਰਾਸੰ ਆਸ ਪੂਰਨੈ, ਨਿਰਧਨ ਭਇਮ ਧਨਵੰਤੈ, ਰੋਗੀਆਂ ਰੋਗ ਖੰਡਨੈ, ਭਗਤਿਆਂ ਭਗਤ ਦਾਨਨ, RAM ਨਾਮ ਗੁਣ ਕੀਰਤਨੈ, ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿਮ ਨਾ ਲੱਭੇ। ਅਤੇ ਸੇਵਾ ਪਿੱਛੇ ਰਹਿਣ ਵਾਲਿਆਂ ਨੂੰ ਆਗੂ ਬਣਾ ਦਿੰਦੀ ਹੈ ਭਾਈ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲੁਡਾਈਐ। ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਭੇਦ ਕਰ ਦਿੰਦੀ ਹੈ ਸੇਵਾ। ਸੇਵਨ ਅਲਪ ਦਿਨਨ ਕੋ ਜਾਨ। ਚੂੜਾਮਣੀ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਣਾ ਕਰਦੇ ਨੇ ਵੀ ਸੇਵਾ ਭਾਵੇਂ ਹੈ ਥੋੜੇ ਸਮੇਂ ਦਾ ਕੰਮ, ਪਰ ਇਸ ਦਾ ਫਲ ਬੜਾ ਵੱਡਾ ਹੈ। ਸੇਵਨ ਅਲਪ ਦਿਨਨ ਕੋ ਜਾਨ, ਫਲ ਪ੍ਰਾਪਤ ਹੋਵੇ ਮਹਿਦ ਮਹਾਨ। ਤਪੇ ਬਰਖ ਇੱਕ ਦਿਨ ਕੀ ਸੇਵਾ, ਤਉ ਨਾ ਸਮ ਸਕੁਚੋ ਕਹਿ ਏਵਾ। ਵੱਡੇ ਸੰਤ ਜੀ ਮਹਾਰਾਜ ਅਤੇ ਛੋਟੇ ਸੰਤ ਜੀ ਮਹਾਰਾਜ ਦੇ ਹੁਕਮ ਵਿੱਚ ਰਹਿ ਕੇ ਸੇਵਾ ਕੀਤੀ, ਬਚਨ ਨੂੰ ਕਮਾਇਆ, ਇਸ ਸੰਸਾਰ ਤੇ ਆਏ ਔਰ ਜੀਵਨ ਦੀ ਬਾਜੀ ਨੂੰ ਸੰਗਤ ਜੀ ਜਿੱਤ ਕੇ ਗਏ ਨੇ। ਤੇਰਾ ਨਾਇ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਸਾਰ ਕਿਤਾਬਲੀ ਦਾ ਕਰਤਾ ਲਿਖਦਾ ਹੈ। ਉਹ ਕਹਿੰਦੇ ਜੀਵ ਕਰਮ ਆਪੇ ਕਰੇ, ਜੀਵ ਦਾ ਜਿਹੜਾ ਜੀਵਨ ਹੈ ਉਹਦੀ ਕਰਮ ਗਤੀ ਤੇ ਹੈ। ਚੰਗੇ ਕਰਮ ਕਰਦਾ ਲੋਕ ਲੁਕਾਈ ਵਿੱਚ ਸ਼ੋਭਾ ਪਾਵੇਗਾ, ਨਗਰ ਵਿੱਚ, ਇਲਾਕੇ ਵਿੱਚ ਮਾਣ ਪਾਵੇਗਾ, ਪੂਰੀ ਦੁਨੀਆ ਵਿੱਚ ਮਾਣ ਪਾਵੇਗਾ। ਨਿਰਮਲ ਬੁੱਧ ਹੈ ਤਿਨੋ ਕੀ ਜੋ ਜਪਤੇ ਹਰਿ ਨਾਮ, ਸ਼ੋਭਾ ਪਾਵੇ ਜਗਤ ਮੈਂ ਅਰ ਦਰਗਹਿ ਪ੍ਰਵਾਨ। ਸੰਸਾਰ ਤੇ ਜੈ ਜੈਕਾਰ ਹੁੰਦੀ ਏ ਔਰ ਦਰਗਾਹ ਦੇ ਵਿੱਚ ਪ੍ਰਮਾਣਿਕ ਹੋ ਜਾਂਦੇ ਨੇ। ਜੀਵ ਕਰਮ ਆਪੇ ਕਰੇ ਆਪੇ ਤੇ ਫਲ ਭੁਗਤ, ਔਰ ਕੀਤੇ ਕਰਮ ਦਾ ਫਲ ਭਾਈ ਭੋਗਣਾ ਹੀ ਪੈਂਦਾ ਹੈ, ਲੋਕ ਵਿੱਚ ਵੀ ਔਰ ਪਰਲੋਕ ਵਿੱਚ ਵੀ। ਆਪ ਰਮਤ ਸੰਸਾਰ ਮੈਂ, ਅਗਰ ਸ਼ਿਕਾਮ ਕਰਮ ਨੇ, ਬੁਰੇ ਕਰਮ ਨੇ, ਸੰਗਤ ਜੀ ਫੇਰ ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਜੰਮੀ ਜਾਂਦਾ ਮਰੀ ਜਾਂਦਾ, ਜੰਮੀ ਜਾਂਦਾ ਮਰੀ ਜਾਂਦਾ। ਪਰ ਆਪੇ ਤਿਹ ਤੇ ਮੁਕਤ ਇੱਕ ਨਿਸ਼ਕਾਮ ਕਰਮ ਨੇ ਜਿਹੜੇ ਸੰਤ ਜੀ ਮਹਾਰਾਜ ਮਹਾਂਪੁਰਖਾਂ ਨੇ ਕੀਤੇ। ਫਿਰ ਜਿਹੜੇ ਭਾਈ ਨਿਸ਼ਕਾਮ ਕਰਮ ਕਰਦੇ ਨੇ ਉਹਨਾਂ ਦੀ ਬਾਬਤ ਹੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ, ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲੈ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਹੈ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਦਾਸ ਕੋਈ ਵਿਦਵਾਨ ਤਾਂ ਹੈ ਨਹੀਂ, ਇਹ ਵੀ ਰਹਿਮਤਾਂ ਦਾਸ ਦੇ ਵਿਦਿਆ ਦਾਤੇ ਜੀਵਨ ਦਾਤੇ ਮਹਾਂਪੁਰਖ ਸ਼੍ਰੀ ਮਾਨ ਮਹੰਤ ਬਾਬਾ ਮਹਿੰਦਰ ਸਿੰਘ ਮਹਾਰਾਜ ਜੀਆਂ ਦੀਆਂ ਨੇ। ਔਰ ਉਹਨਾਂ ਦੇ ਸੱਚਖੰਡ ਜਾਣ ਤੋਂ ਉਪਰੰਤ ਉਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਮਹਾਂਪੁਰਖਾਂ ਦੇ ਪੰਜਾਂ ਸੇਵਾਦਾਰਾਂ ਨੂੰ ਸੌਂਪੀ ਗਈ। ਔਰ ਇਸੇ ਨਗਰ ਦੇ ਜੰਪਲ ਮਹਾਂਪੁਰਖਾਂ ਦੇ ਦੋਹਤੇ ਮਹੰਤ ਬਾਬਾ ਗੁਰਮੁਖ ਸਿੰਘ ਜੀ ਜੋ ਉਸ ਸਥਾਨ ਦੇ ਮੁੱਖ ਸੇਵਾਦਾਰ ਨੇ, ਔਰ ਨਾਲ ਅਸੀਂ ਚਾਰ ਇਹਨਾਂ ਦੇ ਸਹਿਯੋਗੀ ਸੇਵਾਦਾਰ ਉਸ ਸਥਾਨ ਦੇ ਦਾਸ ਗਿਆਨੀ ਰਾਜਵੀਰ ਸਿੰਘ ਸ਼ਾਸਤਰੀ ਜੀ, ਬਾਬਾ ਰਜਿੰਦਰ ਸਿੰਘ ਜੀ ਔਰ ਭਾਈ ਮਨਪ੍ਰੀਤ ਸਿੰਘ ਉਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਕਰ ਰਹੇ ਹਾਂ। ਉਸ ਪਾਵਨ ਪਵਿੱਤਰ ਪੁਰਾਤਨ ਸਥਾਨ ਵੱਲੋਂ ਸੰਤ ਜੀ ਮਹਾਰਾਜ ਨੂੰ ਸ਼ਰਧਾ ਔਰ ਸਤਿਕਾਰ ਭੇਟਾ ਕਰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ ਜੀ। ਬਹੁਤ ਬਹੁਤ ਧੰਨਵਾਦ ਬਾਬਾ ਸੰਤੋਖ ਸਿੰਘ ਜੀ, ਬਾਬਾ ਰਣਜੀਤ ਸਿੰਘ ਜੀ ਘਲੋਟੀ ਵਾਲੇ, ਬਾਬਾ ਵਿਸਾਖਾ ਸਿੰਘ ਜੀ ਬੈਠੇ ਨੇ ਕਲਿਆਣ ਦੇ ਪੁਲ ਵਾਲੇ, ਬਾਬਾ ਜਰਨੈਲ ਸਿੰਘ ਜੀ ਔਰ ਬੇਗੋਵਾਲ ਵਾਲੇ ਮਹਾਂਪੁਰਖਾਂ ਦਾ ਜੱਥਾ ਬੈਠਾ ਹੈ। ਆਪ ਜੀ ਸਮੂਹ ਸੰਗਤਾਂ ਦਾ ਧੰਨਵਾਦ, ਕੋਟਨ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡੇਰਾ।